ਫਰੀਦਕੋਟ ਦੇ ਵਿੱਚ ਪਤਨੀ ਵੱਲੋਂ ਆਸ਼ਿਕ ਦੇ ਨਾਲ ਰਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਵੱਡੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਮੇਰੇ ਨਾਲ ਸਾਬਕਾ ਪੁਲਿਸ ਅਫਸਰ ਭੁਪਿੰਦਰ ਸਿੰਘ ਗੋਤਰਾ ਮੌਜੂਦ ਨੇ। ਸਾਰੀ ਕਹਾਣੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਸ ਘਟਨਾ ਨੂੰ ਉਸ ਔਰਤ ਨੇ ਕਿਸ ਤਰੀਕੇ ਨਾਲ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਦੀ ਜਿਹੜੀ ਪ੍ਰਕਿਰਿਆ ਵਾ ਉਹ ਸਾਰੀ ਕਿਸ ਤਰੀਕੇ ਦੇ ਨਾਲ ਇਸ ਵੇਲੇ ਚੱਲ ਰਹੀ ਹੈ। ਗੋਤਰਾ ਸਾਹਿਬ, ਅਹ, ਤੁਸੀਂ ਇਹ ਸਾਰਾ ਮੈਟਰ ਦੇਖਿਆ, ਵਾਚਿਆ, ਸਰਚ ਕੀਤਾ ਸਾਰਾ, ਅਹ, ਮੁੱਢਲੀ ਤੁਹਾਨੂੰ ਕੀ ਲੱਗਿਆ ਵੀ ਇਹ ਅਹ, ਕੀ ਸਾਰਾ ਜਾਇਦਾਦ ਦਾ ਮਸਲਾ ਸੀਗਾ ਕਿ ਜਾਂ ਪਿਆਰ ਜਾਂ ਆਸ਼ਿਕਪੁਣਾ ਇੰਨਾ ਸਿਰ ਤੇ ਚੜ ਗਿਆ ਵੀ ਉਹਨੂੰ ਆਪਣਾ ਘਰ ਵਾਲਾ ਹੀ ਨਹੀਂ ਦਿਸਿਆ?
ਜੇ ਤੇ ਆਪਾਂ ਇਹਨੂੰ ਡੂੰਘਾਈ ਨਾਲ ਜਾਂਚ ਕਰਨੀ, ਤੁਹਾਨੂੰ ਦੱਸੀ ਜਾਵੇ ਡਿਟੇਲ, ਤੇ ਥੋੜੀ ਲੰਬੀ ਹੁੰਦੀ। ਮੈਂ ਤੁਹਾਨੂੰ ਛੋਟੇ ਜਿਹੇ ਲਫ਼ਜ਼ਾਂ 'ਚ ਦੱਸ ਦਿੰਦਾ ਇਹਨੂੰ ਕਿ ਉਸ ਬੱਚੇ ਦਾ ਪਰਿਵਾਰ ਜਿਹੜਾ ਸਾਰਾ ਬਾਹਰ ਸੀ। ਮੈਰਿਜ ਤੋਂ ਪਹਿਲਾਂ ਹੀ ਪਰਿਵਾਰ ਬਾਹਰ ਸੀ, ਇਸ ਨੂੰ ਮੈਰਿਜ ਤੋਂ ਬਾਅਦ ਭੇਜਿਆ ਗਿਆ ਬਾਹਰ। ਬੱਚਾ ਵਧੀਆ ਸੀ, ਪੜ੍ਹਿਆ ਲਿਖਿਆ ਸੀ, ਮਤਲਬ ਚੰਗੀ ਸੁਸਾਇਟੀ ਨਾਲ ਬਹਿਣਾ ਉੱਠਣਾ ਸੀ ਔਰ ਪੰਜਾਬੀ ਯੂਨੀਵਰਸਿਟੀ ਤੋਂ ਉਹਨੇ ਡਿਗਰੀ ਕੀਤੀ ਸੀ। ਮੈਰਿਜ ਤੋਂ ਬਾਅਦ ਇਹਨੂੰ ਮੈਰਿਜ ਭਰੋਸੇਯੋਗ ਤੋਂ ਵੀ ਸੂਤਰਾਂ ਦਾ ਵੀ ਪਤਾ ਲੱਗਾ ਵੀ ਮੈਰਿਜ ਹੀ ਇਹਨੇ ਇਸ ਬੇਸ ਤੇ ਕੀਤੀ ਸੀ, ਕਹਿੰਦੀ ਵੀ ਮੈਨੂੰ ਬਾਹਰ ਭੇਜ ਦੇ। ਉਹ ਜਦੋਂ ਬਾਹਰ ਭੇਜਦਾ, ਚਲੋ ਉਹਨਾਂ ਦੀ ਫੈਮਿਲੀ ਬਾਹਰ ਸੀ, ਉਹਨਾਂ ਕਿਹਾ ਚਲੋ ਕੋਈ ਗੱਲ ਨਹੀਂ, ਬਾਹਰ ਭੇਜ ਦਿੰਦੇ ਆ। ਮੈਰਿਜ ਤੋਂ ਬਾਅਦ ਇਹ ਬਾਹਰ ਭੇਜ ਦਿੱਤੀ, ਬਾਹਰ ਚਲੀ ਗਈ। ਬਾਹਰ ਚਲੀ ਜਾਣ ਤੋਂ ਬਾਅਦ ਕੀ ਹੋਇਆ ਕਿ ਉੱਥੇ ਜਾ ਕੇ ਇਹਦੀ ਕਿਸੇ ਨਾਲ ਸੈਟਿੰਗ ਹੋ ਗਈ। ਹੁਣ ਮੈਂ ਕੀ ਕਹਾਂ ਵੀ ਯਾਰ ਹੋਰ ਲੱਭ ਲਿਆ ਨੇ ਕੋਈ, ਇਹੋ ਕਹਾਂਗੇ ਆਪਾਂ ਨੂੰ। ਕਿਸੇ ਨਾਲ ਦੀ ਸੈਟਿੰਗ ਹੋ ਗਈ। ਸੈਟਿੰਗ ਹੋਣ ਤੋਂ ਬਾਅਦ ਉੱਥੇ ਪਤਾ ਨਹੀਂ ਕੀ ਕੰਮ ਕਰਦੇ ਸੀ ਦੋਵੇਂ ਜਣੇ ਜਿਹਦੇ ਨਾਲ ਸੈਟਿੰਗ ਹੋਈ। ਉੱਥੇ ਕੀ ਤਸਕਰੀ ਕਰਦੇ ਸੀ, ਕੀ ਕੋਈ ਮਾੜਾ ਕੰਮ ਕਰਦੇ, ਕੀ ਜੋ ਵੀ ਕਰਦੇ ਹੋਣਗੇ, ਜਿਸ ਵਿੱਚੋਂ ਕਿ ਸਰਕਾਰ ਨੇ ਇਹਨਾਂ ਨੂੰ ਫੜ ਕੇ Deport ਕੀਤਾ, ਕਿਉਂਕਿ ਬਾਹਰਲੇ ਕੰਟਰੀ 'ਚ ਛੇਤੀ ਕੀਤਾ Deport ਨਹੀਂ ਕਰਦੇ। ਇਹ ਤੇ ਹੈ ਵੀ ਸਟੇ ਦੇ ਦਿੰਦੇ, ਕੋਈ ਪੋਲੀਟੀਕਲ ਸਟੇ ਦੇ ਦਿੰਦੇ, ਕੋਈ ਹੋਰ ਕਈ ਤਰੀਕਿਆਂ ਦੇ ਮਤਲਬ ਤਰੀਕਿਆਂ ਨਾਲ, ਜਾਂ ਜਿਹੜੇ ਸਾਡੇ ਪੰਜਾਬੀ ਗਏ ਉਹ ਵੀ ਛੇਤੀ ਆਉਣ ਦੀ ਨਹੀਂ ਸੋਚਦੇ, ਉਹ ਹਰ ਹੀਲਾ ਵਸੀਲਾ ਵਰਤਦੇ ਨੇ ਕਿ ਸਾਨੂੰ ਇੱਥੇ ਰਹਿਣਾ ਹੀ ਪੈ ਜਾਵੇ, ਸਾਨੂੰ ਵਾਪਸ ਇੰਡੀਆ ਨਾ ਹੀ ਜਾਈਏ। ਅੱਛਾ, ਵਾਪਸ ਇੰਡੀਆ ਆ ਗਈ ਹੈ। ਇੰਡੀਆ ਆਉਣ ਤੋਂ ਬਾਅਦ ਇਹਨੇ ਆਪਣੇ ਦੋਸਤ ਦੇ ਨਾਲ ਰਲ ਕੇ ਜਾਂ ਜਿਹੜਾ ਵੀ ਬੰਦਾ ਨਾਲ ਰਲ ਕੇ ਸਕੀਮ ਇਹ ਬਣਾਈ ਕਿ ਆਪਾਂ ਜ਼ਮੀਨ ਹੜੱਪ ਲਈਏ ਇਹਦੀ ਤੇ ਇਹਦੀ ਪ੍ਰਾਪਰਟੀ ਜਿੰਨੀ ਵੀ ਹੜੱਪੀ ਜਾਵੇ, ਕਿਉਂਕਿ ਇਹ ਬੱਚਾ ਇਕੱਲਾ ਰਹਿੰਦਾ ਸੀ ਇੱਥੇ, ਪਰਿਵਾਰ ਸਾਰਾ ਬਾਹਰ ਸੀ ਇਹਦਾ। ਤੇ ਉਹਨੇ ਕਿਹਾ ਵੀ ਇਕੱਲਾ ਹੈਗਾ, ਇਹਨੂੰ ਦੱਬ ਲੈਣੇ ਕਿਸੇ ਨਾ ਕਿਸੇ ਤਰੀਕੇ ਨੇ। ਕੀ ਪਲਾਨ ਬਣਾਇਆ, ਉਹ ਸਾਰਾ ਕੁਝ ਆਪਾਂ ਬਿਆਨ ਕਰਦੇ ਹੀ ਪਏ ਹਾਂ। ਉਹਦੇ ਵਿੱਚ ਕੀ ਕੀਤਾ ਵੀ ਜਿਸ ਦਿਨ ਇਹਨਾਂ ਦਾ ਪਲਾਨ ਬਣਿਆ, ਉਸ ਬੱਚੇ ਨੂੰ ਇਹਨੇ ਪਾ ਕੇ ਗੋਲੀਆਂ ਦਿੱਤੀਆਂ, ਪੰਜ ਗੋਲੀਆਂ, ਜੋ ਸੂਤਰਾਂ ਦਾ ਪਤਾ ਲੱਗਾ ਵੀ ਪੰਜ ਗੋਲੀਆਂ ਨੇ ਦਿੱਤੀਆਂ ਪਾ ਕੇ ਕੋਲਡ ਡਰਿੰਕ ਦੇ ਵਿੱਚ। ਉਹ ਗੋਲੀਆਂ ਦੇਣ ਤੋਂ ਬਾਅਦ ਕੀ ਹੋਇਆ, ਇਹਨੇ ਇਵਨ ਕਿ ਘਰ ਕੁੱਤਾ ਵੀ ਰੱਖਿਆ ਇੱਕ ਇਹੋ ਜਿਹਾ ਕਿ ਕੁੱਤੇ ਨੂੰ ਵੀ ਇਹਨੇ ਉਹ ਗੋਲੀਆਂ ਦੇ ਦਿੱਤੀਆਂ ਵੀ ਕੁੱਤਾ ਵੀ ਜਿਹੜਾ ਨਾ ਉਹ ਗੱਲ ਵੀ ਬਾਂਬਰੋਲਾ ਜਿਹਾ ਹੋਇਆ ਰਿਹਾ, ਜਿਹਨੂੰ ਪਤਾ ਹੀ ਨਹੀਂ ਲੱਗਿਆ ਕੌਣ ਆਇਆ ਕੌਣ ਗਿਆ। ਕਿਉਂਕਿ ਘਰਾਂ ਦੇ ਵਿੱਚ ਆਮ ਕਰਕੇ ਅਸੀਂ ਕੁੱਤੇ ਰੱਖੇ ਹੁੰਦੇ, ਕੁੱਤਾ ਬੜਾ ਵਫਾਦਾਰ ਜਾਨਵਰ ਹੈ, ਮਾਲਕ ਦੇ ਨਾਲ ਹਮੇਸ਼ਾ ਹੀ ਵਫਾਦਾਰੀ ਉਹ ਕਰਦਾ। ਅੱਛਾ, ਇਹਨੇ ਕੀ ਕੀਤਾ, ਉਹ ਦੇਣ ਤੋਂ ਬਾਅਦ ਇਹਨਾਂ ਦਾ ਕੀ ਪ੍ਰੋਗਰਾਮ ਬਣਿਆ, ਇਹਨਾਂ ਨੇ ਕਿਸ ਤਰੀਕੇ ਨਾਲ ਮੁੰਡੇ ਨਾਲ ਧੱਕਾ ਕੀਤਾ, ਖਿੱਚ ਧੂਹ ਕੀਤੀ, ਜੋ ਵੀ ਕੀਤਾ, ਉਹਨੂੰ ਕਿਸ ਦਿਨ ਤਰੀਕੇ ਮਾਰਨ ਦੀ ਉਹਨਾਂ ਨੇ ਆਪਣੇ ਨੂੰ ਮਾਰ ਦਿੱਤਾ। ਔਰ ਇਹ ਵੀ ਪਤਾ ਲੱਗਾ ਵੀ ਜਦੋਂ ਮਾਰਿਆ ਉਹਦਾ ਧੌਣ ਦਾ ਮਣਕਾ ਟੁੱਟ ਗਿਆ ਮੁੰਡੇ ਦਾ।
ਤੇ ਆਫਟਰ ਆਲ ਮੁੰਡਾ ਵੀ ਇਕੱਲਾ ਸੀ, ਜਵਾਨ ਸੀ, ਜੇ ਉਹਦੀ ਖਿੱਚ ਧੂਹ ਕਿਸੇ ਨਾਲ ਹੋਈ ਹੋਏਗੀ ਤੇ ਆਫਟਰ ਆਲ ਉਹਨੇ ਕਿਸੇ ਨੂੰ ਕੋਈ ਮਾਰ ਸੱਟ ਮਾਰੀ ਹੋ ਜਾਂ ਕੋਈ ਹੀਲਾ ਵਸੀਲਾ ਬਚਾਅ ਦਾ ਨੈਚੁਰਲੀ ਗੱਲ ਕੋਈ ਜਿੱਦਾਂ ਕਹਿੰਦੇ ਨਾ ਵੀ ਬੰਦਾ ਡੁੱਬਦਾ ਹੋਏ ਪਾਣੀ 'ਚ ਸਹਾਰਾ ਤੇ ਮੰਗਦਾ ਹੀ ਇੱਧਰ ਉੱਧਰ ਕਿਤੇ ਕਰਦਾ ਹੀ ਕੁਛ। ਉਸ ਸਹਾਰੇ ਦਾ ਰਿਜ਼ਲਟ ਇਹ ਤੁਹਾਡੇ ਸਾਹਮਣੇ ਆਇਆ ਕਿ ਇਹਨੇ ਡਰਾਮਾ ਇਹ ਕੀਤਾ ਕਿ ਇਹ ਕਰਨ ਤੋਂ ਬਾਅਦ, ਸਾਰਾ ਕੁਝ ਕਰਨ ਤੋਂ ਬਾਅਦ ਕਹਿ ਸੋਨਾ ਖਿਲਾਰ, ਜਿਹੜਾ ਜਿੱਥੇ ਵੀ ਰੱਖਿਆ ਸੀ ਸਾਰਾ ਕੁਝ ਖਿਲਾਰਤਾ, ਮੈਨੂੰ ਜੀ ਬੰਦੇ ਘਰ ਲੁੱਟਣ ਪੈ ਗਏ ਜੀ, ਮੈਨੂੰ ਬੰਦ ਕਰ ਗਏ ਜੀ, ਇਹਨੂੰ ਇੱਦਾਂ ਦਾ ਮਾਰ ਗਏ ਨੇ ਤੇ ਮੈਨੂੰ ਬੰਦ ਕਰ ਗਏ। ਕਿਉਂਕਿ ਇੱਕ ਮਰਡਰ ਕਰਨ ਦੇ ਕਈ ਹਿਸਾਬ ਦੇਖੀਦਾ ਸੀ, ਮਰਡਰ ਕੋਈ ਮਾਰਨਾ, ਕੋਈ ਘੋਲ ਕੇ ਮਰਨਾ, ਜੋ ਦੋਵਾਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਜਿਹਦੇ ਵਿੱਚ ਕਿ ਪਤਾ ਲੱਗਾ, ਇੱਥੋਂ ਵੀ ਪਤਾ ਲੱਗਾ ਤੇ ਉਹ ਮੁੰਡੇ ਦੇ ਵਿਚਾਰੇ ਦੇ ਇੱਕ ਨਿੱਕਰ ਤੇ ਬਨੈਣ ਵੀ ਜਿਹੜੀ ਉਹ ਪਾਟੀ ਹੋਈ ਸੀ, ਜਿਹਨੂੰ ਮੁੰਡੇ ਨੂੰ ਉਹਨਾਂ ਨੇ ਮਾਰਿਆ ਉਹਦੀ ਬਨੈਣ ਵੀ ਪਾਟੀ ਹੋਈ ਸੀ, ਨਿੱਕਰ ਸੀ।
ਅੱਛਾ
ਇੱਥੋਂ ਪਤਾ ਲੱਗਦਾ ਵੀ ਖਿੱਚ ਧੂਹ ਕੀਤੀ ਉਹਨਾਂ ਨੇ ਬਹੁਤ ਤੇ ਉਹਨੇ ਬਚਾਅ ਵਾਸਤੇ ਆਪਣੀ ਪੂਰੀ ਕੋਸ਼ਿਸ਼ ਕੀਤੀ।
ਅੱਛਾ, ਇਹ ਵੀ ਗੱਲ ਆ, ਜਿਵੇਂ ਫੋਟੋਆਂ ਦੇਖੀਆਂ ਨੇ, ਮੁੰਡਾ ਤਗੜਾ ਲੱਗਦਾ, ਠੀਕ ਹੈ, ਸੋਹਣਾ ਸੁਨੱਖਾ, ਉੱਚਾ ਲੰਬਾ ਹੈ। ਜੇ ਗੋਲੀਆਂ ਨਾ ਦਿੱਤੀਆਂ ਹੁੰਦੀਆਂ ਨਸ਼ੇ ਦੀਆਂ ਜਾਂ ਜਿਹੜੀਆਂ ਨੀਂਦ ਦੀਆਂ ਦਿੱਤੀਆਂ, ਫਿਰ ਕੀ ਪਤਾ ਮੁੰਡਾ ਡਟ ਕੇ ਮੁਕਾਬਲਾ ਵੀ ਕਰ ਲੈਂਦਾ।
ਮੈਂ ਉਹ ਦੇਣ ਦਾ, ਗੋਲੀਆਂ ਦੇਣ ਦਾ ਮੇਨ ਕਾਰਨ ਹੀ ਇਹ ਸੀ ਕਿ ਇਹਨੂੰ ਉਹੀ ਗੱਲ ਵੀ ਗੋਲੀਆਂ ਦੇ ਕੇ ਅੱਧ ਮੋਇਆ ਜਾਂ ਵੈਸੇ ਕਰ ਲਿਆ, ਉਹ ਮੁੜ ਕੇ ਉਹਦੇ ਕੋਲੋਂ ਉਹਨਾਂ ਦਾ ਮੁਕਾਬਲਾ, ਉਹ ਤਿੰਨ ਬੰਦੇ ਉਹ ਹੋ ਗਏ, ਚੌਥੀ ਇਹ ਹੋ ਗਈ ਹੋਣੀ ਹੈ, ਤੇ ਨੈਚੁਰਲ ਚਾਰ ਬੰਦਿਆਂ ਦਾ ਮੁਕਾਬਲਾ ਕਰਨਾ ਇਕੱਲੇ ਬੰਦੇ ਕੋਲੋਂ, ਚਾਹੇ ਖਾਲੀ ਹੱਥ ਹੀ ਹੈ ਵੀ ਜੇ ਮਾਰਨ ਵਾਲੀ ਨੀਤ ਨਾਲ ਹੀ ਆ ਗਏ ਤਾਂ ਫਿਰ ਬੰਦਾ ਕੀ ਕਰੂਗਾ। ਮੁਕਾਬਲਾ ਉਹਨੇ ਉਸ ਬੱਚੇ ਨੇ ਡਟ ਡਟ ਕੇ ਕੀਤਾ, ਉਹ 'ਚ ਕੋਈ ਸ਼ੱਕ ਨਹੀਂ, ਪਰ ਜਿਹੜੀਆਂ ਗੋਲੀਆਂ ਦਿੱਤੀਆਂ ਉਹ ਵੀ ਕੋਈ ਕਾਰਨ ਸੀ ਇਹਦਾ, ਉਹ ਇਸੇ ਕਰਕੇ ਦਿੱਤੀਆਂ ਗਈਆਂ ਵੀ ਗੋਲੀਆਂ ਦੇ ਕੇ ਇਹਨੂੰ ਅੱਧ ਮੋਇਆ ਜਿਹਾ ਕਰ ਦਈਏ ਤੇ ਮੁੜ ਕੇ ਕਰ ਲਈਏ। ਅੱਛਾ, ਫਿਰ ਦੇਖੋ ਕਮਰੇ ਦੇ ਵਿੱਚ ਡੱਕੀ, ਕਹਿੰਦੀ ਮੈਨੂੰ ਕਮਰੇ 'ਚ ਡੱਕ ਗਏ ਨੇ। ਤੈਨੂੰ ਜਦੋਂ ਕਮਰੇ 'ਚ ਡੱਕ ਗਏ ਨੇ ਤੇ ਕੀ ਕਮਰੇ 'ਚ ਬਾਹਰ ਜਿੰਦਰਾ ਕਿੱਦਾਂ ਲਾ ਗਏ? ਅੰਦਰੋਂ ਤੇਰੇ ਕੁੰਡੀ ਲੱਗੀ ਹੈ, ਬਾਹਰੋਂ ਖੁੱਲ੍ਹਾ, ਇੱਥੋਂ ਤਾਂ ਪਤਾ ਲੱਗਦਾ ਵੀ ਡਰਾਮਾ ਸਾਰਾ ਆਪ ਕੀਤਾ ਗਿਆ। ਫਿਰ
ਅੱਛਾ, ਇਹ ਇਹ ਜਿਵੇਂ ਇਹਨੇ ਘੋਤਰਾ ਸਾਹਿਬ ਵੀ ਡਰਾਮਾ ਰਚਤਾ ਵੀ ਸਾਨੂੰ ਲੁੱਟਣ ਪੈ ਗਏ ਜਾਂ ਚੋਰ ਆ ਗਏ ਜਾਂ ਮਤਲਬ ਸਾਨੂੰ ਨੁਕਸਾਨ ਪਹੁੰਚਾਇਆ, ਇਹ ਉਹਨਾਂ ਨੇ ਪਹੁੰਚਾਇਆ, ਇਹ ਫੜੀ ਕਿੱਦਾਂ ਗਈ? ਫਿਰ ਸਵਾਲ ਜਵਾਬ ਕੀ ਹੋਏ?
ਫੜੀ ਇਹ ਚੋਰ ਆਪੇ ਹੀ ਫੜਿਆ ਗਿਆ, ਉਹ ਦੱਸਦੇ ਵੀ ਕੁੰਡੀ ਅੰਦਰੋਂ ਲਾ ਕੇ ਬੈਠੀ ਆ।
ਅੱਛਾ
ਫੋਨ ਕਰ ਦਿੱਤਾ ਆਪਣੇ ਥਾਣੇ ਵੀ ਫੋਨ ਕਰ ਦਿੱਤਾ ਤੇ ਆਪਣੇ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਨੂੰ ਪਹਿਲਾਂ ਫੋਨ ਕਰ, ਜਿੱਦਾਂ ਕੋਈ ਪਲੈਨਡ ਜਿਹਾ ਪ੍ਰੋਗਰਾਮ ਸੀ ਨਾ ਸਾਰਾ ਇਹਦਾ। ਉਹ ਜਿਹੜੇ ਇਹਦੇ ਇਹਦੇ ਰਿਸ਼ਤੇਦਾਰ ਸੀ, ਉਹ ਜਿਹੜੇ ਮੁੰਡੇ ਦੇ ਰਿਸ਼ਤੇਦਾਰ ਸੀ, ਉਹ ਉੱਥੋਂ ਸਾਰਾ ਪੰਜ ਮਿੰਟ ਦਾ ਰਸਤਾ, ਭੂਆ ਉਹਦੀਆਂ ਜਾਂ ਜੋ ਵੀ ਰਿਸ਼ਤੇਦਾਰ ਨੇੜੇ ਤੇੜੇ ਸੀ ਉਹ ਨੇੜੇ ਸੀ। ਆਪਣੇ ਰਿਸ਼ਤੇਦਾਰਾਂ ਦੇ ਪਹਿਲਾਂ ਆ ਗਏ, ਭੂਆ ਦੀਆਂ ਬਾਅਦ ਕਹਿੰਦੀਆਂ, ਜਦ ਕਿ ਰਸਤਾ ਸਾਡਾ ਜਿਹੜਾ ਘਰੋਂ ਸਿਰਫ ਪੰਜ ਸੱਤ ਮਿੰਟ ਦਾ ਰਸਤਾ ਹੈ ਤੇ ਉਹਨਾਂ ਦਾ ਰਸਤਾ ਘੱਟ ਤੋਂ ਘੱਟ ਨਹੀਂ ਤਾਂ ਅੱਧੇ ਘੰਟੇ ਦਾ ਰਸਤਾ ਹੈ। ਇਹ ਸਾਰੀ ਰਲੀ ਮਿਲੀ ਸਾਜ਼ਿਸ਼ ਸੀ, ਮੈਂ ਤੇ ਗੱਲ ਕਹਾਂਗਾ। ਪਰ ਜੇ ਪੁਲਿਸ ਨੂੰ ਹੁਣ ਡੂੰਘਾਈ ਨਾਲ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਸਾਰਾ ਕੁਝ ਨਿਕਲ ਕੇ ਸਾਹਮਣੇ ਆਏਗਾ। ਜੇ ਜਾਂਚ ਦੀ ਕੜੀ ਨਾਲ ਕੜੀ ਜੁੜਦੀ ਗਈ ਤੇ ਖਰੇ ਕਿਹੜੇ ਕਿਹੜੇ ਨਾਲ ਲਪੇਟੇ ਜਾਣਗੇ।
ਅੱਛਾ, ਇਹਦੇ ਪਰਿਵਾਰ ਵਾਲੇ ਹੁਣ ਦੱਸਦੇ ਆ ਵੀ ਇਹ ਸਾਨੂੰ ਸੀਸੀਟੀਵੀ ਕੈਮਰੇ ਨਹੀਂ ਲਵਾਉਣ ਦਿੰਦੀ, ਭਾਵ ਕਿ ਇਹ ਪਲੈਨਿੰਗ ਬਹੁਤ ਚਿਰ ਦੀ ਹੋਊਗੀ ਫਿਰ।
ਇਹ ਬੜੀ ਚਿਰ ਦੀ ਪਲਾਨਿੰਗ ਸੀ ਨਾ ਦੀ। ਸੀਸੀਟੀਵੀ ਕੈਮਰੇ ਦਾ ਮਤਲਬ ਇਹ ਸੀ ਪਤਾ ਲੱਗ ਜਾਣਾ ਸੀ ਕਿਹੜੇ ਕਿਹੜੇ ਆਏ ਨੇ। ਤੇ ਖੈਰ ਪੁਲਿਸ ਵੀ ਸਾਡੀ ਕੋਈ ਏਡੀ ਨਿਆਣੀ ਨਹੀਂ, ਜਿਹੜੇ ਜੇ ਪੁਲਿਸ ਅਫਸਰ ਉੱਥੇ ਲੱਗੇ, ਵਧੀਆ ਵਧੀਆ ਅਫਸਰ ਲੱਗੇ, ਡੂੰਘਾਈ ਨਾਲ ਜਦੋਂ ਜਾਂਚ ਕੀਤੀ ਨਾ ਤੇ ਸੀਸੀਟੀਵੀ ਇਹਦੇ ਨਹੀਂ ਲੱਗੇ, ਉੱਥੇ ਲਾਗੇ ਤੇ ਕਿਤੇ ਲੱਗੇ ਹੋਣਗੇ। ਸਾਡੇ ਕੋਲ ਕਈ, ਕਿਉਂਕਿ ਇਨਵੈਸਟੀਗੇਸ਼ਨ ਦੇ ਸਾਡੇ ਬੜੇ ਤਰੀਕੇ ਨੇ, ਕਿਸੇ ਨਾ ਕਿਸੇ ਜੇ ਉਹ ਕੱਲ੍ਹ ਉਹਨੇ ਆਪ ਕਰ ਦਿੱਤਾ ਨਾ, ਆਪਣੇ ਆਪ ਕੋਰਟ 'ਚ ਪੇਸ਼ ਹੋ ਗਿਆ ਉਹ। ਜੇ ਜੇ ਉਹਨੇ ਸਰੈਂਡਰ ਕਰ ਦਿੱਤਾ ਤੇ ਕੋਈ ਨਹੀਂ, ਬਾਕੀਆਂ ਨੂੰ ਵੀ ਹੁਣ ਜਿਹੜੀ ਇਨਵੈਸਟੀਗੇਸ਼ਨ ਚੱਲੇਗੀ, ਪੁਲਿਸ ਰਿਮਾਂਡ ਲਏਗੀ, ਰਿਮਾਂਡ ਦੇ ਵਿੱਚ ਉਹ ਦੱਸਣਗੇ ਵੀ ਕੀ ਮੇਨ ਕਾਰਨ ਸੀ ਤੇ ਕੜੀ ਨਾਲ ਕੜੀ ਕਿਹੜਾ ਕਿਹੜਾ ਜੁੜਦਾ, ਕੀ ਕਹਾਣੀ ਨਿਕਲਦੀ, ਉਹ ਪੁਲਿਸ ਸਾਰਾ ਕੁਝ ਸਾਹਮਣੇ ਲਿਆ ਕੇ ਤੁਹਾਡੇ ਰੱਖੇਗੀ। ਪਰ ਪੁਲਿਸ ਨੂੰ ਜੇ ਹੁਣ ਉਹੀ ਗੱਲ ਫਿਰ ਆ ਰਹੀ ਵੀ ਜੇ ਹੁਣ ਕਿਸੇ ਮੰਤਰੀ ਦੀ ਦਖਲਅੰਦਾਜ਼ੀ ਨਾ ਵਿੱਚ ਹੋਈ, ਕਿਉਂਕਿ ਜਦੋਂ ਵੀ ਸਰਕਾਰਾਂ ਦੇ ਜਾਂ ਪੁਲਿਸ ਦੇ ਕੰਮ ਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਹੋ ਜਾਂਦੀ ਹੈ, ਉੱਥੇ ਵੀ ਪੁਲਿਸ ਆਪਣੇ ਹਥਿਆਰ ਸੁੱਟ ਦਿੰਦੀ ਹੈ, ਕਿਉਂਕਿ ਉੱਥੇ
ਉੱਥੇ ਫਿਰ ਪਾਸਾ ਪਲਟ ਜਾਂਦਾ। ਅੱਛਾ, ਜਿਹੜਾ ਇਹ ਗੁਰਿੰਦਰ ਸਿੰਘ ਸੀਗਾ, ਜਿਹੜਾ ਮੁੰਡਾ ਪਤੀ ਸੀਗਾ ਜਿਹਨੂੰ ਮਾਰਿਆ ਇਹਨਾਂ ਨੇ, ਇਹ ਇੱਥੇ ਰਹਿੰਦਾ ਸੀਗਾ, ਪੈਲੀ ਬੰਨਾ ਦੇਖਦਾ ਸੀਗਾ ਤੇ ਇਹ ਨੌਕਰੀ ਵੀ ਕਰਦਾ ਸੀ। ਕਹਿੰਦੇ ਵੀ ਮੁੰਡਾ ਬਹੁਤ ਸ਼ਰੀਫ ਸੀਗਾ ਇਹ।
ਬਹੁਤ ਵਧੀਆ ਮੁੰਡਾ ਸੀ, ਇੱਥੇ ਨੌਕਰੀ ਕਰਦਾ ਸੀ ਪ੍ਰਾਈਵੇਟ, ਬੱਚਿਆਂ ਨੂੰ, ਐਵੇਂ ਕਿ ਗਰੀਬ ਬੱਚਿਆਂ ਨੂੰ ਫ੍ਰੀ ਵੀ ਪੜ੍ਹਾਉਂਦਾ ਸੀ। ਮੈਂ ਤੁਹਾਨੂੰ ਦੱਸਿਆ ਵੀ ਪੰਜਾਬੀ ਯੂਨੀਵਰਸਿਟੀ ਤੋਂ ਡਿਗਰੀ ਕੀਤੀ ਉਹਨੇ ਤੇ ਬੱਚਿਆਂ ਨੂੰ ਫ੍ਰੀ ਪੜ੍ਹਾਉਂਦਾ ਸੀ ਤੇ ਜ਼ਮੀਨ ਦਾ ਜਿਹੜੀ ਤੀਹ ਕਿੱਲੇ ਜ਼ਮੀਨ ਸੀ, ਪਲੱਸ ਵਧੀਆ ਕੋਠੀ ਬਣਾਈ ਸੀ। ਈਵਨ ਕਿ ਇੱਥੋਂ ਤੱਕ ਕਿ ਇਹਨੂੰ ਕਾਰ ਲੈ ਕੇ ਦਿੱਤੀ ਸੀ, ਇਹਨੂੰ ਕਾਰ ਸਿਖਾਈ ਸੀ ਵੀ ਇਹਨੂੰ ਕਿਤੇ ਤੱਤੀ ਹਵਾ ਨਾ ਲੱਗ ਜੇ ਕਾਰ, ਵੀ ਤੂੰ ਕਾਰ ਤੇ ਜਾਏਂਗੀ। ਆਪ ਮੋਟਰਸਾਈਕਲ ਤੇ ਜਾਂਦਾ ਸੀ, ਉਹਨੂੰ ਕਾਰ ਤੇ ਭੇਜਦਾ ਸੀ ਵੀ ਤੂੰ ਕਾਰ ਤੇ ਜਾਣਾ। ਜਾਂ ਕਈ ਵਾਰੀ ਵੈਸੇ ਬੱਚਿਆਂ ਨੂੰ ਸ਼ੌਂਕ ਵੀ ਹੁੰਦਾ ਵੀ ਯਾਰ ਮੇਰੀ ਜਨਾਨੀ ਕਾਰ ਤੇ ਜਾਵੇ, ਮੈਂ ਮੋਟਰਸਾਈਕਲ ਤੇ ਠੀਕ ਆ। ਉਹਨੂੰ ਖਰੇ ਕਿੰਨਾ ਸ਼ੌਂਕ ਸੀ ਵਿਚਾਰੇ ਨੂੰ, ਅਜੇ ਤੇ ਉਹਦੇ ਸ਼ੌਂਕ ਵੀ ਨਹੀਂ ਪੂਰੇ ਹੋਏ। ਤੇਈ 'ਚ ਵਿਆਹ ਹੋ ਕੇ ਤੇ ਬਾਹਰ ਚਲੀ ਗਈ ਤਾਂ ਤੇ ਸ਼ੌਂਕ ਵੀ ਵਿੱਚੇ ਰਹਿ ਕੇ। ਦੱਸੋ, ਇਹੋ ਜਿਹਾ ਕੰਮ ਇਸ ਜਨਾਨੀ ਨੇ ਕੀਤਾ। ਤੇ ਮੈਂ ਤੇ ਪੁਲਿਸ ਅਫਸਰਾਂ ਨੂੰ ਬੇਨਤੀ ਕਰਦਾ ਵੀ ਡੂੰਘਾਈ ਨਾਲ ਇਹਦੀ ਜਾਂਚ ਕਰਕੇ ਨਾ, ਜੇ ਬਾਹਰੋਂ ਵੀ Deport ਆਈ ਉਹ ਵੀ ਨਾਲ ਲਪੇਟਿਆ ਜਾਵੇ ਵੀ ਉੱਥੋਂ ਵੀ Deport ਹੋਣ ਦਾ ਮੇਨ ਕਾਰਨ ਕੀ ਸੀ। ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕੜੀ ਦੇ ਨਾਲ ਕੜੀਆਂ ਜੋੜ ਕੇ ਨਾ ਤੇ ਸਾਹਮਣੇ ਲਿਆਂਦੀਆਂ ਜਾਣ, ਜਿਹਦੇ ਜਨਤਾ ਨੂੰ ਪਤਾ ਲੱਗ ਜੇ।
ਅੱਛਾ ਕੋਤਰਾ ਸਾਹਿਬ, ਵੈਸੇ ਦੇਖੋ ਵੀ ਸਮਾਜ ਜਾਂ ਸੋਚ ਜਾਣ ਕਿੱਧਰ ਨੂੰ ਗਈ ਆ। ਪਿਛਲੇ ਦਿਨੀ ਜਿਵੇਂ ਜਲੰਧਰ ਦੇ ਵਿੱਚ ਕਿੱਡਾ ਵੱਡਾ ਕਾਂਡ ਹੋਇਆ ਵੀ ਬੱਚੀ ਦੇ ਨਾਲ ਗਲਤ ਕੰਮ ਹੋਇਆ, ਤੇ ਜਾਂ ਹੁਣ ਇਹ ਵਾਲਾ ਇਨਸੀਡੈਂਟ ਸਾਹਮਣੇ ਆ ਗਿਆ, ਭਾਵ ਕਿ ਸਮਾਜ ਲੱਗਦਾ ਨਹੀਂ ਵੀ ਹੋਰ ਦੀ ਹੋਰ ਹੀ ਪਾਸੇ ਤੁਰ ਪਿਆ ਹੁਣ, ਭਾਵ ਕਿ ਭਰੋਸਾ ਹੀ ਕਿਤੇ ਨਹੀਂ ਰਹਿ ਗਿਆ।
ਮੈਂ ਕਹਿੰਦਾ ਵੀ ਕਿਤੇ ਅੱਗੇ ਨਾ ਪਿੰਡਾਂ ਦੇ ਵਿੱਚ ਜਾਂ ਕਿਤੇ ਜਾਣਾ ਨਾ ਬੱਚੇ ਨੇ, ਆਂਢ ਗੁਆਂਢ ਕਹੀਦਾ ਸੀ ਵੀ ਯਾਰ ਬੱਚੇ ਦਾ ਖਿਆਲ ਰੱਖੀ ਚੱਲੇ। ਹੁਣ ਆਹ ਗੁਆਂਢ ਬੱਚੇ ਵਾਲੀ ਤੁਸੀਂ ਕਹਾਣੀ ਕੀਤੀ, ਆਹ ਗੁਆਂਢ ਬੱਚੇ ਦਾ ਦੇਖ ਲਓ। ਇਸ ਤੋਂ ਮਤਲਬ ਗੱਲ ਇਹ ਹੈ ਵੀ ਸਿਸਟਮ ਜਿਹੜਾ ਇੰਨਾ ਕੁ ਅਪਸੈਟ ਹੋ ਗਿਆ ਹੈ ਕਿ ਸਾਡੀ ਪੁਲਿਸ ਨੂੰ ਵੀ ਸਮਝ ਨਹੀਂ ਆ ਰਹੀ, ਜਨਤਾ ਨੂੰ ਵੀ ਨਹੀਂ ਸਮਝ ਆਈ ਵੀ ਅਸੀਂ ਕੀ ਕਰੀਏ, ਪੁਲਿਸ ਨੂੰ ਇਹ ਨਹੀਂ ਸਮਝ ਆਉਂਦੀ ਅਸੀਂ ਕੀ ਕਰੀਏ। ਜੇ ਪੁਲਿਸ ਇੰਡੀਪੈਂਡੈਂਟ ਕੰਮ ਕਰਨ ਲੱਗਦੀ ਹੈ ਤੇ ਪੋਲੀਟੀਕਲ ਦਖਲਅੰਦਾਜ਼ੀ ਹੋ ਜਾਂਦੀ, ਪੋਲੀਟੀਕਲ ਦਖਲਅੰਦਾਜ਼ੀ ਹੋ ਕੇ ਪੁਲਿਸ ਦੇ ਜਿਹੜੀ ਉਹ ਇੰਡੀਪੈਂਡੈਂਟ ਕੰਮ ਵਾਲੀ ਜਿਹੜੀ ਉਹ ਸਪੀਡ ਹੀ ਕੋਈ ਹੋਰ ਪਾਸੇ ਨੂੰ ਤੁਰ ਪੈਂਦੀ, ਤੇ ਜਦੋਂ ਸਪੀਡ ਹੋਰ ਪਾਸੇ ਨੂੰ ਤੁਰਦੀ ਤੇ ਜਨਤਾ ਕ੍ਰਾਈਮ ਵਾਲੇ ਪਾਸੇ ਤੁਰ ਪੈਂਦੀ ਹੈ। ਜਨਤਾ ਕ੍ਰਾਈਮ, ਜਨਤਾ ਦੇ ਜਦੋਂ ਕ੍ਰਾਈਮ ਵਧਣਾ ਸ਼ੁਰੂ ਹੋ ਜਾਂਦਾ ਤੇ ਪੁਲਿਸ ਨੂੰ ਮੁੜ ਕੇ ਇਹੀ ਬਦਨਾਮ ਕਰਨਾ ਵੀ ਯਾਰ ਪੁਲਿਸ ਕੋਲੋਂ ਕੰਟਰੋਲ ਨਹੀਂ ਹੁੰਦਾ। ਪੁਲਿਸ ਕੰਟਰੋਲ ਕੀ ਕਰੂਗੀ? ਤੁਸੀਂ ਅੱਧੇ ਤੋਂ ਵੱਧ ਦੇਤੀ ਜਿਹੜੀ ਮਤਲਬ ਪੁਲਿਸ ਸਰਕਾਰਾਂ ਨੂੰ ਦੇਤੀ। ਸਰਕਾਰਾਂ ਦੀ ਮੈਂ ਬੇਨਤੀ ਕਰਦਾ ਕਿ ਪੁਲਿਸ ਨੂੰ ਇੰਡੀਪੈਂਡੈਂਟ ਕੰਮ ਦੀ ਇਜਾਜ਼ਤ ਦਿੱਤੀ ਜਾਵੇ, ਨਾ ਵਿੱਚ ਤੁਸੀਂ ਸਰਕਾਰ ਆਵੇ, ਇਹਦੇ ਵਿੱਚ ਪੁਲਿਸ ਡੂੰਘਾਈ ਨਾਲ ਜਾਂਚ ਕਰੇਗੀ ਔਰ ਸਾਰਾ ਕੁਝ ਤੱਥ ਕੱਢ ਕੇ ਕੱਲੇ ਕੱਲੇ ਲਿਆਉਣ ਵਾਸਤੇ ਸਾਹਮਣੇ ਆਈਏ। ਤੇ ਇਹੋ ਕੰਮ ਪੁਲਿਸ ਦਾ, ਹੋਰ ਕੰਮ ਕੀ? ਪੁਲਿਸ ਨੇ ਇਹੋ ਕੰਮ ਕਰਨਾ, ਹੋਰ ਪੁਲਿਸ ਦਾ ਹੋਰ ਕੰਮ ਕੋਈ ਨਹੀਂ ਹੈਗਾ।
ਜਿੱਦਾਂ ਬਾਹਰਲੇ ਮੁਲਕਾਂ 'ਚ ਪੁਲਿਸ ਕਰਦੀ ਨਾ, ਉਹਨਾਂ 'ਚ ਕੋਈ ਦਖਲਅੰਦਾਜ਼ੀ ਨਹੀਂ, ਉਹਨਾਂ ਜਿਹੜਾ ਕੰਮ ਕਰਨਾ ਕਰਨ ਤੋਂ ਬਾਅਦ ਅਗਲੇ ਨੇ ਅਗਲੀ ਰਿਪੋਰਟ ਦੇਣੀ ਹੈ। ਉਸ ਤਰੀਕੇ ਨਾਲ ਇੱਥੇ ਵੀ ਪੁਲਿਸ ਨੂੰ ਕੰਮ ਦਿੱਤਾ ਜਾਏ। ਸਾਡੇ ਪੰਜਾਬ ਪੁਲਿਸ ਦਾ ਵਰਲਡ ਦੇ ਵਿੱਚ ਨਾਂ ਹੈ।
ਹੂੰ, ਠੀਕ ਹੈ, ਠੀਕ ਹੈ ਭੁਪਿੰਦਰ ਜੀ, ਬਹੁਤ ਬਹੁਤ ਧੰਨਵਾਦ। ਤਾਂ ਦੇਖੋ ਵੀ ਸਮਾਜ ਚਲਾ ਕਿੱਧਰ ਨੂੰ ਗਿਆ ਕਿ ਇੱਕ ਪਤਨੀ ਵੱਲੋਂ ਆਪਣੇ ਇੱਕ ਆਸ਼ਕ ਦੇ ਨਾਲ ਰਲ ਕੇ ਆਪਦੇ ਹੀ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਤੋਂ ਬਾਅਦ ਡਰਾਮਾ ਕੀਤਾ, ਪਰ ਪੁਲਿਸ ਨੇ ਉਹ ਡਰਾਮੇ ਦਾ ਪਰਦਾਫਾਸ਼ ਕੀਤਾ, ਉਸ ਨੂੰ ਉਸੇ ਵੇਲੇ ਗ੍ਰਿਫਤਾਰ ਕਰ ਲਿਆ ਲੜਕੀ ਨੂੰ, ਤੇ ਜਿਹੜਾ ਉਸ ਦਾ ਆਸ਼ਿਕ ਸੀਗਾ ਉਸ ਨੂੰ ਉਸ ਨੇ ਆਪ ਹੀ ਖੁਦ ਜਿਹੜਾ ਵਾ ਉਹ ਪੁਲਿਸ ਦੇ ਅੱਗੇ ਸਰੈਂਡਰ ਕੀਤਾ। ਹੁਣ ਅਗਲੀ ਕਾਰਵਾਈ ਕਿੱਧਰ ਨੂੰ ਜਾਂਦੀ ਹੈ, ਜਾਂ ਇਹ ਸਾਰਾ ਕੁਝ ਕਿਉਂ ਕੀਤਾ, ਪੈਸੇ ਖਾਤਰ ਹੀ ਕੀਤਾ ਜਾਂ ਫਿਰ ਹੋਰ ਕੋਈ ਪਲਾਨ ਸੀਗਾ, ਇਹ ਸਾਰੀ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.